ਚੂਹੇ ਤੇ ਸੇਰ ਦੀ ਕਹਾਣੀ। ਇੱਕ ਬੜੇ ਜੰਗਲ ਵਿੱਚ ਇੱਕ ਤਾਕਤਵਰ ਸੇਰ ਰਹਿੰਦਾ ਸੀ। ਸੇਰ ਆਪਣੇ ਹੱਥੀਂ ਆਉਣ ਵਾਲੇ ਹਰ ਜਾਨਵਰ ਦਾ ਸ਼ਿਕਾਰ ਕਰਦਾ ਅਤੇ ਆਪਣੇ ਰਾਜ ਵਿੱਚ ਦਹਿਸ਼ਤ ਫੈਲਾਈ ਰੱਖਦਾ। ਇੱਕ ਦਿਨ, ਜਦੋਂ ਸੇਰ ਖਾਣਾ ਖਾ ਕੇ ਗਹਿਰੀ ਨੀਂਦ ਵਿੱਚ ਸੋਇਆ ਹੋਇਆ ਸੀ, ਤਾਂ ਇੱਕ ਛੋਟਾ ਚੂਹਾ ਉਸ ਦੇ ਨੇੜੇ ਖੇਡਦਾ-ਖੇਡਦਾ ਪਹੁੰਚ ਗਿਆ। ਚੂਹੇ ਦੀ ਛਾਲਾਂ ਮਾਰਦੇ ਸਮੇਂ ਅਣਜਾਣੇ ਵਿੱਚ ਸੇਰ ਦੇ ਸਰੀਰ ਤੇ ਚੜ੍ਹ ਗਿਆ। ਸੇਰ ਜਾਗ ਪਿਆ ਅਤੇ ਗੁੱਸੇ ਵਿੱਚ ਚੂਹੇ ਨੂੰ ਫੜ ਲਿਆ। ਉਸਨੇ ਕਿਹਾ, "ਤੂੰ ਕੌਣ ਹੈ ਜੋ ਮੈਨੂੰ ਤੰਗ ਕਰਨ ਆ ਗਿਆ? ਹੁਣ ਮੈਂ ਤੈਨੂੰ ਖਾ ਜਾਵਾਂਗਾ।" ਚੂਹੇ ਨੇ ਡਰ ਕੇ ਬੇਨਤੀ ਕੀਤੀ, "ਮੈਨੂੰ ਮਾਫ਼ ਕਰ ਦਿਓ, ਮਹਾਨ ਰਾਜਾ। ਮੈਂ ਅਣਜਾਣੇ ਵਿੱਚ ਤੁਸੀਂ ਤੱਕ ਆ ਗਿਆ। ਜੇ ਤੁਸੀਂ ਮੈਨੂੰ ਬਖਸ਼ ਦੋਗੇ, ਤਾਂ ਇੱਕ ਦਿਨ ਮੈਂ ਤੁਹਾਡੀ ਮਦਦ ਕਰਾਂਗਾ।" ਸੇਰ ਨੇ ਹੱਸ ਕੇ ਕਿਹਾ, "ਤੂੰ ਇੱਕ ਛੋਟਾ ਜਿਹਾ ਚੂਹਾ ਹੈ, ਮੇਰੀ ਮਦਦ ਕਿਵੇਂ ਕਰ ਸਕਦਾ ਹੈ?" ਪਰ ਫਿਰ ਵੀ ਉਸਨੇ ਚੂਹੇ ਨੂੰ ਛੱਡ ਦਿੱਤਾ। ਕੁਝ ਦਿਨ ਬਾਅਦ ਸੇਰ ਸ਼ਿਕਾਰ ਕਰਦੇ-ਕਰਦੇ ਇੱਕ ਜਾਲ ਵਿੱਚ ਫਸ ਗਿਆ। ਉਹ ਜਾਲ ਤੋਂ ਬਾਹਰ ਨਿਕਲਣ ਲਈ ਬਹੁਤ ਜ਼ੋਰ ਲਗਾ ਰਿਹਾ ਸੀ, ਪਰ ਬੇਅਸਰ ਹੋ ਰਿਹਾ ਸੀ। ਉੱਥੇ ਚੂਹਾ ਆ ਗਿਆ। ਉਸਨੇ ਸੇਰ ਨੂੰ ਫਸਿਆ ਦੇਖਿਆ। ਚੂਹੇ ਨੇ ਆਪਣੇ ਤੇਜ਼ ਦੰਦਾਂ ਨਾਲ ਜਾਲ ਨੂੰ ਕੱਟਣਾ ਸ਼ੁਰੂ ਕੀਤਾ। ਕੁਝ ਸਮੇਂ ਵਿੱਚ ਜਾਲ ਕੱਟ ਗਿਆ ਅਤੇ ਸੇਰ ਆਜ਼ਾਦ ਹੋ ਗਿਆ। ਸੇਰ ਨੇ ਚੂਹੇ ਦਾ ਧੰਨਵਾਦ ਕੀਤਾ ਅਤੇ ਕਿਹਾ, "ਅੱਜ ਮੈਨੂੰ ਸਮਝ ਆਈ ਕਿ ਛੋਟੇ ਲੋਕ ਵੀ ਵੱਡੇ ਕੰਮ ਕਰ ਸਕਦੇ ਹਨ। ਮੈਨੂੰ ਤੇਰੇ ਉੱਤੇ ਮਾਣ ਹੈ।" ਇਸ ਤਰ੍ਹਾਂ ਦੋਵੇਂ ਵਾਪਸ ਜੰਗਲ ਵਿੱਚ ਚਲੇ ਗਏ ਅਤੇ ਚੰਗੇ ਦੋਸਤ ਬਣ ਗਏ। ਸਿੱਖਿਆ: ਹਰ ਕਿਸੇ ਨੂੰ ਛੋਟਾ ਜਾਂ ਬੇਕਾਰ ਨਾ ਸਮਝੋ। ਹਰ ਇੱਕ ਜਣੇ ਦਾ ਆਪਣੇ ਢੰਗ ਨਾਲ ਮਹੱਤਵ ਹੁੰਦਾ ਹੈ।